ਤੀਆਂ ਦਾ ਤਿਉਹਾਰ ਪੰਜਾਬ ਦੇ ਵਿੱਚ ਬੜੇ ਹੀ ਜੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਤਿਉਹਾਰ ਮੌਨਸੂਨ ਦੀ ਸ਼ੁਰੂਆਤ ਅਤੇ ਸਾਉਣ ਦੇ ਮਹੀਨੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਦੇ ਤਹਿਤ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਬਲਾਕ ਦੇ ਪਿੰਡ ਮਟਰੋਡਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਪਹਿਲੀ ਵਾਰ 50 ਸਾਲ ਬਾਅਦ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਛੋਟੀਆਂ-ਛੋਟੀਆਂ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਹਰ ਵਰਗ ਦੀਆਂ ਔਰਤਾਂ ਨੇ ਗਿੱਧਾ ਪਾ ਕੇ ਖੁਸ਼ੀ ਮਨਾਈ ਅਤੇ ਪੁਰਾਣੀਆਂ ਯਾਦਾਂ ਸਾਂਝੀਆਂ ਕੀਤੀਆਂ। ਇਸ ਮੌਕੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਉਪ ਸਿੱਖਿਆ ਅਫਸਰ ਵੱਲੋਂ ਵੀ ਬੋਲੀਆਂ ਪਾ ਕੇ ਗਿੱਧਾ ਪਾਇਆ ਗਿਆ। ਤੀਆਂ ਦਾ ਤਿਉਹਾਰ ਸਕੂਲਾਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਸੱਭਿਆਚਾਰ ਨਾਲ ਜੋੜਨ ਦੇ ਲਈ ਕੀਤਾ ਜਾ ਰਿਹਾ ਹੈ।
ਜਿਸ ਤਰ੍ਹਾਂ ਕਿ ਪੰਜਾਬ ਵਿੱਚ ਮਸ਼ਹੂਰ ਹੈ, ਤੀਆਂ ਤੀਜ ਦੀਆਂ ਭਾਦੋਂ ਦੇ ਮੁਕਲਾਵੇ। ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਲੜਕੀਆਂ ਪੇਕੇ ਘਰ ਵਿਆਹ ਤੋਂ ਬਾਅਦ ਤੀਆਂ ਦੇ ਮਹੀਨੇ ਵਿੱਚ ਸਾਵਣ ਦੇ ਮਹੀਨੇ ਵਿੱਚ ਆਉਂਦੀਆਂ ਸੀ ਔਰ ਸਾਰੀਆਂ ਮਿਲ ਕੇ ਆਪਣੇ ਦੁੱਖ ਸੁੱਖ, ਆਪਣੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੀਆਂ ਸੀ। ਅੱਜ ਕੱਲ੍ਹ ਭਾਵੇਂ ਇਹ ਅਲੋਪ ਹੋ ਰਿਹਾ, ਪਰ ਸਕੂਲਾਂ ਦੇ ਵਿੱਚ ਜਦੋਂ ਇਹ ਤਿਉਹਾਰ ਮਨਾਇਆ ਜਾ ਰਿਹਾ ਹੈਗਾ ਤਾਂ ਇਹਦੇ ਨਾਲ ਖੁਸ਼ੀ ਹੁੰਦੀ ਹੈ ਕਿ ਅਸੀਂ ਪੰਜਾਬੀ ਵਿਰਸੇ ਦੇ ਨਾਲ ਬੱਚਿਆਂ ਨੂੰ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਸ ਤਰ੍ਹਾਂ ਦੇਖਦੇ ਹੋ ਛੋਟੇ ਛੋਟੇ ਬੱਚੇ ਪੰਜਾਬੀ ਵਿਰਸੇ ਨਾਲ ਜੁੜ ਰਹੇ ਨੇ।
ਇਹ ਬਹੁਤ ਹੀ ਅੱਛਾ ਉਪਰਾਲਾ ਹੈਗਾ ਅਧਿਆਪਕ ਸਾਹਿਬਾਨ ਦਾ, BPO ਸਾਹਿਬਾਨ ਦਾ ਔਰ ਸਾਡੇ ਸਰਕਾਰ ਦਾ ਵੀ ਹੈ ਕਿ ਅਸੀਂ ਇਹ ਪੰਜਾਬੀ ਵਿਰਸੇ ਨੂੰ ਪਹਿਲੇ ਨਾਲੋਂ ਜ਼ਿਆਦਾ ਅਮੀਰ ਹੋਰ ਬਣਾ ਸਕੀਏ।
ਤੁਸੀਂ ਵੀ ਬਚਪਨ ਦੀਆਂ ਗੱਲਾਂ ਸ਼ੇਅਰ ਕੀਤੀਆਂ, ਕਿਵੇਂ ਦੇਖਦੇ ਹੋ ਉਸ ਟਾਈਮ ਤੇ ਹੁਣ ਦੇ ਟਾਈਮ ਦੇ ਵਿੱਚ?
ਉਸ ਟਾਈਮ ਕੁਝ ਮਾਹੌਲ ਹੋਰ ਸੀ, ਕਿਉਂਕਿ ਉਸ ਸਮੇਂ ਵਾਤਾਵਰਨ ਥੋੜ੍ਹਾ ਜ਼ਿਆਦਾ ਖੁੱਲ੍ਹਾ ਸੀ। ਇਸ ਟਾਈਮ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈਗਾ ਕਿ ਸਮਾਜ ਦੇ ਵਿੱਚ ਕਈ ਚੰਗੀਆਂ ਮਾੜੀਆਂ ਘਟਨਾਵਾਂ ਹੁੰਦੀਆਂ ਨੇ, ਤਾਂ ਅਸੀਂ ਆਪਣੇ ਬੱਚਿਆਂ ਨੂੰ ਥੋੜ੍ਹਾ ਅੰਦਰ ਹੀ ਰੱਖ ਕੇ ਰਾਜੀ ਹੈਗੇ ਹਾਂ। ਪਰ ਇੱਕ ਸਕੂਲ ਇੱਕ ਅਜਿਹੀ ਜਗ੍ਹਾ ਹੈਗੀ ਆ ਜਿੱਥੇ ਮਾਂ ਬਾਪ ਅੱਜ ਵੀ ਬਹੁਤ ਵਿਸ਼ਵਾਸ ਦੇ ਨਾਲ ਭੇਜਦੇ ਨੇ ਔਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਅੱਛਾ ਉਪਰਾਲਾ ਹੈਗਾ ਔਰ ਸਾਨੂੰ ਇਸ ਉਪਰਾਲੇ ਨੂੰ ਜਾਰੀ ਰੱਖਣਾ ਚਾਹੀਦਾ।
ਕਾਫੀ ਦੇਰ ਤੋਂ ਇਹ ਸਰਕਾਰ ਦਾ ਵੀ ਉਪਰਾਲਾ ਰਿਹਾ ਕਿ ਜੋ ਵਿਰਸਾ ਅਲੋਪ ਹੋ ਰਿਹਾ ਉਸ ਨੂੰ ਦੁਬਾਰਾ ਤੋਂ ਇੱਕ ਆਪਣਾ ਪੰਜਾਬ ਨੂੰ ਫਿਰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ। ਉਹ ਯਤਨਾਂ ਦੇ ਤਹਿਤ ਹੀ ਤੇ ਲੋੜ ਵੀ ਮਹਿਸੂਸ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਇਹ ਜ਼ਿਆਦਾ ਜ਼ਰੂਰੀ ਹੋ ਗਿਆ ਕਿ ਛੋਟੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜੀਏ। ਜਿਸ ਤਰ੍ਹਾਂ ਮੈਂ ਕਈ ਵਾਰ ਕਹਿ ਚੁੱਕੀ ਹਾਂ ਕਿ ਜਿਹੜੇ ਸਾਡੇ ਟਰੈਡੀਸ਼ਨਲ ਗਹਿਣੇ ਸੀਗੇ, ਉਹਨਾਂ ਦੀ ਜਗ੍ਹਾ ਅੱਜ ਕੱਲ੍ਹ ਮੋਡਰਨਾਈਜ਼ਡ ਜਿਹੜੇ ਗਹਿਣਿਆਂ ਨੇ ਲੈ ਲਈ ਹੈ, ਅਤੇ ਉਹ ਜ਼ਰੂਰੀ ਹੈ ਕਿ ਬੱਚਿਆਂ ਨੂੰ ਉਹਦੇ ਬਾਰੇ ਪਤਾ ਹੋਵੇ। ਪੁਰਾਣੇ ਜ਼ਮਾਨੇ 'ਚ ਇਕੱਠੇ ਪਰਿਵਾਰ ਹੁੰਦੇ ਸੀ, ਜਿੱਥੇ ਕਿ ਆਪਣੇ ਆਪ ਹੀ ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ ਜੋ ਸਾਡੇ ਰੀਤੀ ਰਿਵਾਜ਼ ਹੁੰਦੇ ਨੇ ਵਿਆਹਾਂ 'ਤੇ, ਤੁਸੀਂ ਅੱਜ ਕੱਲ੍ਹ ਦੇਖੋ ਕਿ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਜਦੋਂ ਵਿਆਹ ਕਰਦੀ ਹੈ, ਸਾਰੇ ਪੁਰਾਣੇ ਰੀਤੀ ਰਿਵਾਜ਼ ਜਿਹੜੇ ਨੇ ਉਹ ਮੂਵੀ ਕੈਮਰੇ ਵਾਲੇ ਦੱਸਦੇ ਨੇ, ਉਹਨਾਂ ਨੂੰ ਆਪ ਨਹੀਂ ਪਤਾ ਹੁੰਦੇ। ਪਰ ਇਹ ਜ਼ਰੂਰੀ ਹੈ ਕਿ ਇੱਕ ਵਾਰੀ ਜੇ ਆਪਾਂ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣਾ ਤਾਂ ਇਹ ਸਾਰੇ ਰੀਤੀ ਰਿਵਾਜ਼ ਜੋ ਵਿਆਹਾਂ 'ਤੇ ਹੁੰਦੇ ਨੇ ਜਾਂ ਖੁਸ਼ੀ ਦੇ, ਗਮੀ ਦੇ ਅਤੇ ਇਹ ਤੀਆਂ ਦੇ ਜਿਹੜੇ ਨੇ, ਇਹ ਸਾਰੇ ਫਿਰ ਦੁਬਾਰਾ ਤੋਂ ਬੱਚਿਆਂ ਨੂੰ ਸਿਖਾਏ ਜਾਣ, ਤਾਂ ਕਿ ਇੱਕ ਵਾਰੀ ਫਿਰ ਆਪਾਂ ਰੰਗਲਾ ਪੰਜਾਬ ਬਣਾ ਸਕੀਏ। ਇਸ ਤਰ੍ਹਾਂ ਇਹਦੀ ਮਤਲਬ ਸ਼ੁਰੂਆਤ ਕੀਤੀ ਹੈ ਕਿ ਸਕੂਲਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਅੱਜ ਤੀਆਂ ਦਾ ਮਹੱਤਵ, ਜਿਸ ਤਰ੍ਹਾਂ ਇਹ ਜਿਹੜਾ ਮੌਸਮ ਚੱਲ ਰਿਹਾ, ਇਹਦੇ ਵਿੱਚ ਕਿਹੜੇ ਰੋਜ਼ ਅਲੱਗ ਅਲੱਗ, ਅੱਜ ਹਰਿਆਲੀ ਤੀਜ ਹੈ, ਤਾਂ ਉਹਦੇ ਬਾਰੇ ਵੀ ਬੱਚਿਆਂ ਨੂੰ ਦੱਸਿਆ ਜਾਂਦਾ ਹੈ। ਅਤੇ ਇਸ ਤਰ੍ਹਾਂ ਜਦੋਂ ਬੱਚੇ ਇਕੱਠੇ ਹੋ ਕੇ ਮਤਲਬ ਨੱਚਦੇ ਨੇ, ਗਾਉਂਦੇ ਨੇ, ਤਾਂ ਉਹਨਾਂ ਨੂੰ ਉਹ ਪੁਰਾਣੇ ਸੱਭਿਆਚਾਰ ਦੇ ਨਾਲ ਜੁੜਿਆ ਹੋਇਆ ਅਸੀਂ ਮਹਿਸੂਸ ਕਰਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਬੱਚੇ ਜਿਹੜੇ ਸੋਸ਼ਲ ਮੀਡੀਆ ਨੂੰ ਵੱਧ ਤਵੱਜੋ ਦਿੰਦੇ ਨੇ, ਇਸ ਤਰ੍ਹਾਂ ਦੀ ਐਕਟੀਵਿਟੀਜ਼ ਨੂੰ ਘੱਟ, ਉਹਨਾਂ ਨੂੰ ਕੀ ਤੁਸੀਂ ਮੈਸੇਜ ਕਨਵੇ ਕਰਦੇ ਹੋ?
ਮੈਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਅਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਉਹੀ ਮੈਂ ਜੋ ਗੱਲ ਕਹਿ ਰਹੀ ਹਾਂ ਕਿ ਮਾਵਾਂ ਜਿਹੜੀਆਂ ਨੇ, ਉਹ ਆਪਣੀਆਂ ਬੱਚੀਆਂ ਨੂੰ ਸਪੈਸ਼ਲੀ ਘਰਾਂ ਦੇ ਵਿੱਚ ਟਾਈਮ ਦੇਣ। ਜੇ ਅਸੀਂ ਟਾਈਮ ਦਿੰਦੇ ਹਾਂ, ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਪੁਰਾਣੇ ਜ਼ਮਾਨੇ ਨਾਲ ਦਾਦੀਆਂ ਨਾਨੀਆਂ ਨੂੰ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਸੱਭਿਆਚਾਰ ਦੇ ਨਾਲ ਜੋੜਨ ਅਤੇ ਇਹ ਸੋਸ਼ਲ ਮੀਡੀਆ ਜਾਂ ਜਿਹੜੇ ਫੋਨ ਹੈ, ਇਸ ਦੀ ਪੋਜ਼ੀਟਿਵ ਵਰਤੋਂ ਕਰਨੀ ਚਾਹੀਦੀ ਹੈ। ਇਹ ਤੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ ਅਤੇ ਜੇ ਅਸੀਂ ਬੱਚਿਆਂ ਨੂੰ ਦਿੰਦੇ ਵੀ ਹਾਂ ਤਾਂ ਉਹ 'ਤੇ ਨਿਗ੍ਹਾ ਰੱਖਣੀ ਪੈਂਦੀ ਹੈ ਕਿ ਬੱਚੇ ਇਸ ਦਾ ਸਦਉਪਯੋਗ ਕਰਨ, ਦੁਰਉਪਯੋਗ ਨਾ ਕਰਨ।
ਅੱਜ ਸਰਕਾਰੀ ਐਲੀਮੈਂਟਰੀ ਸਕੂਲ ਮਟੋਰਡਾ ਵਿਖੇ ਅਸੀਂ ਤੀਆਂ ਤੀਜ ਦੀਆਂ ਅਧੀਨ ਪ੍ਰੋਗਰਾਮ ਆਯੋਜਿਤ ਕੀਤਾ, ਜਿਸ ਵਿੱਚ ਪਿੰਡ ਦੀਆਂ ਮਾਵਾਂ ਅਤੇ ਬੱਚੀਆਂ ਨੇ ਰਲ ਕੇ ਤੀਆਂ ਤੀਜ ਦੀਆਂ ਤਿਉਹਾਰ ਮਨਾਇਆ। ਅਤੇ ਸਾਡੀ ਕੋਸ਼ਿਸ਼ ਇਹ ਸੀ ਕਿ ਜਿਹੜਾ ਅਸੀਂ ਵਿਰਾਸਤ ਨਾਲ ਬੱਚਿਆਂ ਨੂੰ ਜੋੜ ਕੇ ਉਹਨਾਂ ਨੂੰ ਜਿਹੜਾ ਸੱਭਿਆਚਾਰ ਸਾਡਾ ਪੁਰਾਣਾ, ਉਹ ਸਾਰਾ ਸਿਖਾਈਏ। ਅਤੇ ਇਸ ਮੌਕੇ 'ਤੇ ਸਾਡੀਆਂ ਬਜ਼ੁਰਗ ਵੀ ਸ਼ਾਮਲ ਹੋਈਆਂ ਨੇ, ਜਿਨ੍ਹਾਂ ਨੇ ਪੁਰਾਣਾ ਸਾਡਾ ਕਲਚਰ, ਬੋਲੀਆਂ, ਸਿੱਠਣੀਆਂ ਜਾਂ ਸਾਡੇ ਜਿਹੜੇ ਗਹਿਣੇ ਨੇ ਅੱਡ ਅੱਡ, ਉਹਨਾਂ ਦੇ ਜਿਹੜੇ ਨਾਂ ਨੇ ਸਾਡੇ ਵਿਰਾਸਤ ਦੇ ਵਿੱਚ, ਉਹ ਅਸੀਂ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰੀ ਆ। ਜਿਹੜੀਆਂ ਸਾਡੀਆਂ ਬੜੀਆਂ ਇੱਕ ਰਿਸ਼ਤਿਆਂ ਦੀਆਂ ਬੋਲੀਆਂ ਇੱਕ ਦੂਜੇ ਨੂੰ ਪ੍ਰੇਰਿਤ ਕਰਨ ਦੇ ਲਈ, ਇੱਕ ਦੂਜੇ ਨੂੰ ਸਿਖਾਉਣ ਦੇ ਲਈ ਜਿਹੜੀਆਂ, ਉਹ ਸਾਰਾ ਅੱਜ ਇਸ ਸਟੇਜ ਤੋਂ ਬੋਲਣ ਦੀ ਬੱਚਿਆਂ ਨੇ ਕੋਸ਼ਿਸ਼ ਕੀਤੀ ਆ, ਜਿਹਦੇ ਵਿੱਚ ਮਾਵਾਂ ਨੇ ਵੀ ਸ਼ਮੂਲੀਅਤ ਕਰੀ ਹੈ ਅਤੇ ਸਾਡੇ ਅਧਿਆਪਕਾਂ ਨੇ ਵੀ ਰਲ ਕੇ ਮਨਾਈਆਂ ਨੇ ਤੀਆਂ।
ਉਚੇਚੇ ਤੌਰ 'ਤੇ ਕੌਣ ਕੌਣ ਪਹੁੰਚੇ ਸੀ?
ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਪਰਮਿੰਦਰਜੀਤ ਜੀ ਅਤੇ ਡਿਪਟੀ DO madam Manvinder Kaur ji Bhullar ਅਤੇ ਹੋਰ ਸਾਡੇ ਜਿਹੜੇ ਵੱਖ-ਵੱਖ ਸੰਸਥਾਵਾਂ 'ਚੋਂ ਲੋਕ ਇੱਥੇ ਸ਼ਾਮਲ ਹੋਏ ਆ।
ਤੀਆਂ ਸਾਉਣ ਦੇ ਮਹੀਨੇ ਮਨਾਈਆਂ ਜਾਂਦੀਆਂ ਨੇ। ਇਸ ਦਿਨ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਇੱਕ ਸਾਂਝੀ ਥਾਂ 'ਤੇ ਗਿੱਧਾ ਪਾਉਂਦੀਆਂ ਨੇ, ਪੀਂਘਾਂ ਝੂਟਦੀਆਂ ਨੇ। ਇਸ ਦਿਨ ਬਾਬਲ ਆਪਣੀ ਧੀ ਵਾਸਤੇ ਸੰਧਾਰਾ ਲੈ ਕੇ ਜਾਂਦੇ ਨੇ। ਬਹੁਤ ਵਧੀਆ ਲੱਗਿਆ ਮੈਨੂੰ।
ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਤੀਜ ਫੈਸਟੀਵਲ?
ਮੈਂ ਗਿੱਧਾ ਪਾ ਕੇ ਸੈਲੀਬ੍ਰੇਟ ਕਰਦੀ।
ਕੁੜੀਆਂ ਇੱਕ ਸਾਂਝੀ ਥਾਂ 'ਤੇ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ। ਬਾਬਲ ਆਪਣੇ ਧੀਆਂ ਵਾਸਤੇ ਸੰਧਾਰੇ ਲੈ ਕੇ ਜਾਂਦੇ ਨੇ। ਤੀਆਂ ਪਿੱਪਲਾਂ 'ਤੇ ਪੀਂਘਾਂ ਝੂਟਦੀਆਂ ਨੇ।
ਅੱਜ ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਤਿਉਹਾਰ ਨੂੰ?
ਅਸੀਂ ਗਿੱਧਾ ਪਾ ਕੇ ਸੈਲੀਬ੍ਰੇਟ ਕਰ ਰਹੇ।